ਲੱਗੇ ਕੱਲ੍ਹ ਵਿਧਾਨ ਸਭਾ ਦੇ ਵਿੱਚ ਹਾਲਾਤ ਤਣਾਅਪੂਰਵਕ ਹੋ ਗਏ। ਉੱਥੇ CM Bhagwant Mann ਨੇ ਵਿਰੋਧੀਆਂ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਨੇ। ਵਿਰੋਧੀਆਂ ਨੂੰ, ਖਾਸ ਕਰਕੇ ਕਾਂਗਰਸ ਅਤੇ ਅਕਾਲੀਆਂ ਨੂੰ ਨਿਸ਼ਾਨਾ ਬਣਾਇਆ ਔਰ ਨਾਲ ਦੀ ਨਾਲ ਉਹਨਾਂ ਨੇ ਆ ਵੀ ਕਿਹਾ ਕਿ ਉਹ ਸਭ ਕੁਝ ਜਾਣਦੇ ਨੇ ਕਿ ਆਖਿਰ ਕਿਹੜੇ ਲੀਡਰ ਦੇ ਪੁਰਖੇ ਕੀ ਕੁਝ ਕਰਦੇ ਸੀ, ਕਿਹੜੇ ਲੀਡਰ ਦੇ ਪਿਓ ਜਿਹੜੇ ਨੇ ਉਹ ਸਮਗਲਿੰਗ ਦੇ ਵਿੱਚ ਲੱਗੇ ਹੋਏ ਸੀ, ਕਿਹੜੇ ਲੀਡਰ ਦੇ ਪਿਤਾ ਜਿਹੜੇ ਨੇ ਉਹ ਸੋਨੇ ਦੀਆਂ ਇੱਟਾਂ ਦੀ ਸਮਗਲਿੰਗ ਕਰ ਰਹੇ ਸੀ। ਇੱਥੋਂ ਤੱਕ ਇਲਜ਼ਾਮ CM Bhagwant Mann ਨੇ ਲਗਾ ਦਿੱਤੇ, ਯਾਨੀ ਕਿ ਪੁਰਾਤਨ ਗੱਲਾਂ ਫਰੋਲਣ ਲੱਗੇ CM Bhagwant Mann ਪੁਰਾਣੀਆਂ ਸਰਕਾਰਾਂ ਦੇ। ਔਰ ਪੁਰਾਣੀਆਂ ਸਰਕਾਰਾਂ ਦੇ ਜਿਹੜੇ ਆਗੂ ਨੇ, ਜਿਹੜੀਆਂ ਪਹਿਲਾਂ ਸਰਕਾਰਾਂ ਹੰਢਾ ਹਟੇ ਨੇ, ਉੱਥੇ ਹੀ ਬੈਠੇ ਸਨ ਔਰ ਉਹਨਾਂ ਵੱਲ ਇਸ਼ਾਰਾ ਕਰਦਿਆਂ ਹੋਇਆ CM Bhagwant Mann ਨੇ ਇੱਕ ਵੱਡਾ ਇਲਜ਼ਾਮ ਲਗਾ ਦਿੱਤਾ। ਉਹਨਾਂ ਨੇ ਸਾਫ਼ ਕਿਹਾ ਕਿ ਉਹ ਸਭ ਜਾਣਦੇ ਨੇ ਕਿ ਕਿਹਨਾਂ ਦੇ ਪਿਤਾ ਕੀ ਕੁਝ ਕਰਦੇ ਰਹੇ ਨੇ, ਕਿਹਨਾਂ ਦੇ ਪਿਤਾ ਨੇ ਪਾਵਰ ਕਿਸ ਤਰ੍ਹਾਂ ਹਾਸਲ ਕੀਤੀ ਔਰ ਕੱਲੇ-ਕੱਲੇ ਲੀਡਰ ਦੇ ਉੱਤੇ ਨਿਸ਼ਾਨਾ ਸਾਧਦੇ ਹੋਏ CM Bhagwant Mann ਨੇ ਸਮਗਲਿੰਗ ਦੇ ਇਲਜ਼ਾਮ ਲਗਾਏ ਨੇ, ਉਹਨਾਂ ਦੇ ਪੁਰਖਿਆਂ ਤੇ ਸਮਗਲਿੰਗ ਦੇ ਇਲਜ਼ਾਮ ਲਾਏ ਨੇ ਔਰ ਇਹ ਹਾਲਾਤ ਅਚਾਨਕ ਤਣਾਅਪੂਰਵਕ ਹੋ ਗਏ, ਜਿਸ ਦੇ ਵਿੱਚ ਸੋਨੇ ਦੀਆਂ ਇੱਟਾਂ ਦੀ ਤਸਕਰੀ ਜਿਹੜੀ ਹੈ ਉਹ ਸ਼ਾਮਿਲ ਕਰ ਲਈ ਗਈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਵਿਵਾਦ ਅਜੇ ਚੱਲਦਾ ਹੀ ਪਿਆ ਸੀ, ਜਿੱਥੇ CM Bhagwant Mann ਤੇ ਕਾਂਗਰਸ ਦੇ ਲੀਡਰਾਂ ਵਿਚਾਲੇ ਲੜਾਈ ਹੁੰਦੀ ਪਈ ਸੀਗੀ, ਆਪਸੀ ਬੋਲਚਾਲ ਜਿਹੜਾ ਆ ਉਹ ਸਖਤ ਹੁੰਦੀ ਪਈ ਸੀ, ਪਰ ਨਾਲ ਦੀ ਨਾਲ ਹੀ CM Bhagwant Mann ਨੇ ਪੁਰਖਿਆਂ ਦੇ ਉੱਤੇ ਵੀ ਨਿਸ਼ਾਨਾ ਸਾਧ ਦਿੱਤਾ ਔਰ ਸਿਆਸੀ ਪੱਧਰ ਦੇ ਉੱਤੇ ਅੱਜ ਤੱਕ ਜੋ ਕੁਝ ਹੁੰਦਾ ਆਇਆ ਉਸ ਦਾ ਇੱਕ ਨਿੱਕਾ ਜਿਹਾ ਉਦਾਹਰਣ ਪੇਸ਼ ਕਰ ਦਿੱਤਾ, ਜਿਸ ਤੋਂ ਬਾਅਦ ਹਾਲਾਤ ਹੋਰ ਤਣਾਅਪੂਰਵਕ ਹੋ ਗਏ। ਆਖਿਰਕਾਰ CM Bhagwant Mann ਨੇ ਇਹੋ ਜਿਹਾ ਕੀ ਕਹਿਤਾ ਔਰ ਕੌਣ ਕਰ ਰਿਹਾ ਸੀ ਸਮਗਲਿੰਗ, ਕਿਹਦੇ ਪਿਤਾ ਕਰ ਰਹੇ ਸੀ ਸਮਗਲਿੰਗ ਸੋਨੇ ਦੀਆਂ ਇੱਟਾਂ ਦੀ? ਆਓ CM Bhagwant Mann ਤੋਂ ਹੀ ਸੁਣਦੇ ਹਾਂ।
ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ। ਅਸੀਂ ਵੋਟਾਂ 'ਚ ਖੜੇ ਹੋਏ, ਅਸੀਂ ਇਹਨਾਂ ਵਾਂਗੂ ਪੈਸੇ ਨਹੀਂ ਵੰਡੇ। ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਨਹੀਂ ਕੀਤੀ। ਅਸੀਂ ਤਾਂ ਕਰਕੇ ਮਟੀਰੀਅਲ ਆ ਜੀ, ਅਸੀਂ ਮਿਹਨਤੀ ਆ, ਅਸੀਂ ਕਾਮੇ ਆ, ਅਸੀਂ ਕਿਰਤੀ ਆ। ਇਹਨਾਂ ਨੂੰ ਮਟੀਰੀਅਲ ਲੱਗਦਾ। ਇਹਨਾਂ ਦੇ ਸਵਾ ਸਵਾ ਲੱਖ ਦੇ ਸ਼ਾਲ ਲੈ ਕੇ ਆਉਂਦੇ ਆ ਇੱਥੇ। ਫਿਰ ਜੇ 1.25 ਲੱਖ ਦਾ ਸ਼ਾਲ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ। ਅਸੀਂ ਤਾਂ ਸਾਰੇ ਮਟੀਰੀਅਲ ਹੀ ਇਹਨਾਂ ਵਾਸਤੇ। ਪਰ ਮੈਂ ਦੱਸਣਾ ਚਾਹੁੰਦਾ, ਸਾਡੇ ਕੋਲੇ ਮਟੀਰੀਅਲ ਨਹੀਂ। ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ। ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨੀ ਪਰਮੰਨੀ ਅੱਖਾਂ ਦੀ ਡਾਕਟਰ ਹੈ। ਸਾਡੇ ਕੋਲੇ ਡਾਕਟਰ ਚਰਨਜੀਤ ਚੰਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਸਾਡਾ ਸਿਹਤ ਮੰਤਰੀ ਡਾਕਟਰ ਬਲਬੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ, ਅਸੀਂ ਬਹੁਤ ਸਿਆਣੇ ਵੀ ਹਾਂ। ਸਾਡੇ ਕੋਲ ਸਰਕਾਰ 2 ਸਾਲ ਹੋ ਗਏ ਚਲਾਉਂਦਿਆਂ, ਪੰਜਾਬ ਨੂੰ ਕੋਈ ਘਾਟਾ ਨਹੀਂ ਪੈਣ ਦਿੱਤਾ। ਕਦੇ ਤੁਹਾਡੇ ਵਿੱਤ ਮੰਤਰੀ ਵਾਂਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਸਾਡਾ ਖਜ਼ਾਨਾ ਵੀ ਭਰਿਆ, ਸਾਡੀ ਨੀਅਤ ਵੀ ਭਰੀ ਹੈ। ਤੁਹਾਡੀ ਨੀਅਤ ਵੀ ਖਾਲੀ ਹੈ, ਤੁਹਾਡਾ ਖਜ਼ਾਨਾ ਵੀ ਖਾਲੀ ਹੈ। ਤੁਸੀਂ ਇਹੀ ਕਰ ਸਕਦੇ ਹੋ ਬਸ।
Subscribe to One India channel and never miss an update.